ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਕੁਝ ਘਰਾਂ ਵਿੱਚ ਇਹ ਚੀਜ਼ ਗੁਆਚ ਜਾਂਦੀ ਆ ਤੇ ਫਿਰ ਲੱਭਦੀ ਨਹੀਂ, ਤੇ ਆਓ ਆਪਾਂ ਉਸ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕਰੀਏ ਤੇ ਗਵਾਚੇ ਹੀ ਨਾ ਕਦੇ, ਇਹ ਗੱਲ ਕਰੀਏ। ਕੀ ਹੁੰਦਾ ਕਿ ਪਹਿਲਾਂ ਪਰਿਵਾਰ ਜਿਹੜੇ ਹੁੰਦੇ ਸੀ ਨਾ, ਇਹ ਇਕੱਠੇ ਹੁੰਦੇ ਸੀ, ਜਿਹਦੇ ਵਿੱਚ ਦੋ ਦੋ ਤਿੰਨ ਤਿੰਨ ਭਰਾ ਹੁੰਦੇ ਸੀ, ਦਰਾਣੀਆਂ ਜਠਾਣੀਆਂ ਹੁੰਦੀਆਂ ਸੀ, ਸੱਸ ਸਹੁਰਾ ਹੁੰਦਾ ਸੀ, ਉਹਨਾਂ ਦੇ ਬੱਚੇ ਹੁੰਦੇ ਸੀ, ਨਣਾਨਾਂ ਹੁੰਦੀਆਂ ਸੀ, ਭਾਵ ਕਿ ਇੱਕ ਵੱਡਾ ਪਰਿਵਾਰ ਹੁੰਦਾ ਸੀ ਤੇ ਫਿਰ ਵੀ ਉਹ ਸਾਰੇ ਬਹੁਤ ਹੀ ਪਿਆਰ ਤੇ ਮੁਹੱਬਤ ਦੇ ਨਾਲ ਰਹਿੰਦੇ ਸੀ। ਅੱਜ ਸਾਡੇ ਪਰਿਵਾਰ ਟੁੱਟ ਗਏ, ਸਾਡੇ ਰਿਸ਼ਤੇ ਘੱਟ ਗਏ ਤੇ ਪਰਿਵਾਰ ਛੋਟੇ ਹੋ ਗਏ। ਹੋ ਸਕਦਾ ਕੋਈ ਚੌਂ ਜੀਆਂ ਦਾ ਪਰਿਵਾਰ ਹੋਵੇ ਤੇ ਕੋਈ ਪੰਜਾਂ ਦਾ ਹੋਵੇ, ਹੱਦ ਛੇਆਂ ਜੀਆਂ ਦਾ ਪਰਿਵਾਰ, ਕਿ ਦੋਨੋਂ ਜੀ ਆਪ ਪਤੀ ਪਤਨੀ ਤੇ ਮਾਂ-ਬਾਪ ਤੇ ਉਹਨਾਂ ਦੇ ਬੱਚੇ, ਬਸ ਇੰਨਾ ਕੁ ਪਰਿਵਾਰ ਰਹਿ ਗਿਆ। ਪਰ ਇੰਨੇ ਛੋਟੇ ਪਰਿਵਾਰ ਵਿੱਚ ਵੀ ਜੇਕਰ ਇਹ ਚੀਜ਼ਾਂ ਗੁਆਚ ਜਾਣ ਤੇ ਨਾ ਲੱਭਣ ਤੇ ਫਿਰ ਬਹੁਤ ਹੀ ਮਾੜੀ ਗੱਲ ਆ। ਤੇ ਫਿਰ ਅਸੀਂ ਗੱਲ ਕਰੀਏ ਵੀ ਉਹ ਕਿਹੜੀ ਚੀਜ਼ ਜਿਹੜੀ ਗੁਆਚ ਜਾਂਦੀ ਆ। ਜਦੋਂ ਘਰ ਛੋਟੇ ਹੋਣ ਚਾਹੇ ਵੱਡੇ ਹੋਣ, ਕਿਸੇ ਦੀ ਆਪਸ 'ਚ ਨਾ ਬਣੇ, ਘਰ ਦੇ ਵਿੱਚ ਹਮੇਸ਼ਾ ਲੜਾਈ ਝਗੜਾ ਕਪੱਤ ਚੱਲਦਾ ਰਵੇ। ਮੰਨਿਆ ਜੇ ਦਰਾਣੀਆਂ ਜਠਾਣੀਆਂ ਉਹਨਾਂ 'ਚ ਚੱਲਦਾ ਤਾਂ ਵੀ ਇਹ ਚੀਜ਼ਾਂ ਗਵਾਚ ਜਾਂਦੀਆਂ, ਤੇ ਜੇਕਰ ਪਰਿਵਾਰ ਛੋਟਾ ਆ, ਅੱਜ ਕੱਲ੍ਹ ਤੇ ਪਤੀ ਪਤਨੀ ਦੀ ਹੀ ਆਪਸ 'ਚ ਨਹੀਂ ਬਣ ਰਹੀ, ਤੇ ਫਿਰ ਜਦੋਂ ਪਤੀ ਪਤਨੀ ਦੀ ਆਪਸ 'ਚ ਨਹੀਂ ਬਣਦੀ ਤੇ ਉਸ ਘਰ ਦੇ ਵਿੱਚ ਹਮੇਸ਼ਾ ਹੀ ਲੜਾਈ ਦਾ ਮਾਹੌਲ ਬਣਿਆ ਰਹਿੰਦਾ, ਉਸ ਘਰ ਵਿੱਚ ਹਮੇਸ਼ਾ ਹੀ ਝਗੜਾ ਹੁੰਦਾ ਰਹਿੰਦਾ ਵਾ, ਤੇ ਫਿਰ ਉਹਦੇ ਵਿੱਚ ਹਮੇਸ਼ਾ ਘਰ ਦੀਆਂ ਸਾਰੇ ਪਰਿਵਾਰ ਦੀਆਂ ਖੁਸ਼ੀਆਂ ਗਵਾਚ ਜਾਂਦੀਆਂ, ਉਸ ਘਰ ਵਿੱਚੋਂ ਸੁੱਖ ਗਵਾਚ ਜਾਂਦਾ, ਸ਼ਾਂਤੀ ਗਵਾਚ ਜਾਂਦੀ। ਤੇ ਜਿਸ ਘਰ ਵਿੱਚੋਂ ਫਿਰ ਇਹ ਸਾਰੀਆਂ ਚੀਜ਼ਾਂ ਗਵਾਚ ਜਾਣ ਨਾ, ਉਸ ਘਰ ਦੇ ਰਿਸ਼ਤੇ ਜਿਹੜੇ ਆ ਨਾ ਉਹ ਹਾਰ ਜਾਂਦੇ ਆ। ਵੱਡੇ ਪਰਿਵਾਰਾਂ ਵਿੱਚ ਤਾਂ ਮੰਨਿਆ ਕਿ ਦਰਾਣੀ ਜਠਾਣੀ ਕੋਈ ਕਿਸੇ ਥਾਂ ਤੋਂ ਆਈ, ਕੋਈ ਕਿਸੇ ਦੀ ਪਰਵਰਿਸ਼ ਕਿਸੇ ਤਰ੍ਹਾਂ ਹੋਈ ਤੇ ਆਪਸ 'ਚ ਨਹੀਂ ਬਣਦੀ, ਖੜਕ ਜਾਂਦੀ ਆ। ਪਰ ਜਿੱਥੇ ਹੁਣ ਪਰਿਵਾਰ ਹੀ ਛੋਟੇ ਹੋ ਗਏ, ਸਾਡੇ ਰਿਸ਼ਤੇ ਅੱਗੇ ਹੀ ਬਹੁਤ ਜ਼ਿਆਦਾ ਘੱਟ ਗਏ ਆ। ਤੁਸੀਂ ਹੁਣ ਹੀ ਇਹ ਗੱਲ ਨੂੰ ਵੇਖਣ ਨੂੰ ਮਿਲ ਰਹੀ ਆ ਕਿ ਕਿਸੇ ਦੀ ਮਾਸੀ ਨਹੀਂ ਹੈਗੀ, ਕਿਸੇ ਦਾ ਤਾਇਆ ਨਹੀਂ ਹੈਗਾ, ਬੱਚਿਆਂ ਨੂੰ ਨਹੀਂ ਪਤਾ ਤਾਇਆ ਕੌਣ ਹੁੰਦਾ, ਭੂਆ ਕੌਣ ਹੁੰਦੀ ਤੇ ਮਾਸੀ ਕੌਣ ਹੁੰਦੀ। ਰਿਸ਼ਤੇ ਤੇ ਅੱਗੇ ਹੀ ਬਹੁਤ ਜ਼ਿਆਦਾ ਘੱਟ ਚੁੱਕੇ ਆ। ਚਾਚਾ ਨਹੀਂ ਹੈਗਾ ਕਿਉਂਕਿ ਇਕੱਲੇ ਇਕੱਲੇ ਬੱਚੇ ਆ, ਤੇ ਫਿਰ ਰਿਸ਼ਤੇ ਕਿੱਥੋਂ ਲੱਭਣੇ ਆ? ਫਿਰ ਰਿਸ਼ਤੇ ਅੱਗੇ ਹੀ ਗੁਆਚ ਗਏ ਆ। ਤੇ ਜਿਹੜੇ ਥੋੜ੍ਹੇ ਬਹੁਤੇ ਹੈਗੇ ਆ, ਜੇ ਉਹਦੇ ਵਿੱਚ ਵੀ ਘਰ ਦਾ ਮਾਹੌਲ ਇੱਦਾਂ ਦਾ ਬਣਿਆ ਰਵੇ ਕਿ ਸਾਡੇ ਘਰ ਦੀਆਂ ਖੁਸ਼ੀਆਂ ਹੀ ਗਵਾਚ ਜਾਣ ਤੇ ਸਾਨੂੰ ਲੱਭਣ ਹੀ ਨਾ ਬਾਅਦ 'ਚ, ਸਾਡੇ ਰਿਸ਼ਤੇ ਹੀ ਹਾਰ ਜਾਣ, ਸਾਡੇ ਰਿਸ਼ਤੇ ਹੀ ਗਵਾਚ ਜਾਣ, ਤੇ ਫਿਰ ਜ਼ਿੰਦਗੀ ਸੁਖਾਲਿਆਂ ਕਿੱਦਾਂ ਕੱਟੀ ਜਾਊਗੀ? ਫਿਰ ਉਹ ਘਰ ਜਿਹੜੇ ਜਿੱਥੇ ਬੰਦਾ ਸਵੇਰ ਤੋਂ ਜਾ ਕੇ ਸ਼ਾਮ ਨੂੰ ਵਾਪਸ ਆਉਂਦਾ ਆ ਕਿ ਮੈਂ ਇਸ ਘਰ ਦੇ ਵਿੱਚ ਸਕੂਨ ਨਾਲ ਸੌਣਾ ਆ, ਸਕੂਨ ਨਾਲ ਰਹਿਣਾ ਆ, ਫਿਰ ਉਹ ਸਕੂਨ ਕਿੱਥੋਂ ਲੱਭਣਾ?
ਫਿਰ ਉਸ ਘਰ ਵਿੱਚੋਂ ਸਕੂਨ ਜਿਹੜਾ ਨਾ ਉਹ ਸਦਾ ਲਈ ਗੁਆਚ ਜਾਂਦਾ ਵਾ। ਸੋ ਆਪਣੇ ਘਰਾਂ ਵਿੱਚੋਂ ਇਹ ਸਕੂਨ ਨਾ ਗਵਾਚਣ ਦਿਓ, ਕਿਉਂਕਿ ਇੱਕ ਸਕੂਨ ਜਿਹੜਾ ਇਹ ਕਦੇ ਦੌਲਤ ਨਾਲ ਖਰੀਦਿਆ ਨਹੀਂ ਜਾ ਸਕਦਾ। ਉਮੀਦ ਕਰਦੀ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ।